ਉਹ ਸ਼ਖਸ ਤੁਹਾਡਾ ਕਿੱਥੇ ਇੰਤਜ਼ਾਰ ਕਰ ਰਿਹਾ? ਤੁਸੀਂ ਇਹ ਦੇਖੋ, ਇਹ ਪਰਦਾ ਲਾਇਆ ਹੋਇਆ। ਇਹ ਸਿਵਲ ਹਸਪੀਟਲ ਦੇ ਵਿੱਚ ਇਹ ਜਿਹੜਾ ਹਰਾ ਪਰਦਾ ਹੈਗਾ, ਇਹਦੇ ਪਿੱਛੇ ਉਹ ਸ਼ਖਸ ਤੁਹਾਡੇ ਇੱਕ ਸ਼ੇਅਰ ਦਾ ਇੰਤਜ਼ਾਰ ਕਰ ਰਿਹਾ ਵੀ ਸ਼ਾਇਦ ਕੋਈ ਰੱਬ ਬਣ ਕੇ ਆਏਗਾ। ਤੁਸੀਂ ਦੇਖ ਸਕਦੇ ਹੋ, ਇਹ ਪਰਦੇ ਦੇ ਪਿੱਛੇ ਜਿਹੜਾ ਸ਼ਖਸ ਪਿਆ ਹੈ, ਇਹ ਇੱਕ ਉਮੀਦ ਲੈ ਕੇ ਪਿਆ ਕਿ ਸ਼ਾਇਦ ਕੋਈ ਇਹੋ ਜਿਹੀ ਉਮੀਦ ਦੀ ਕਿਰਨ ਇਸ ਹਸਪੀਟਲ ਦੇ ਵਿੱਚ ਚੱਲ ਕੇ ਆਏਗੀ। ਜਿੰਨੀ ਕੁ ਮਦਦ ਹੋ ਸਕਦੀ ਆ, ਆਪਾਂ ਇਹਨਾਂ ਦੀ ਕਰਨੀ ਹੈ। ਇਹ ਕੋਈ ਪ੍ਰਮੋਸ਼ਨ ਨਹੀਂ ਹੈ, ਕੋਈ ਪੇਡ ਪ੍ਰਮੋਸ਼ਨ ਨਹੀਂ ਹੈ, ਇਹ ਸਿਰਫ ਇੱਕ ਇਨਸਾਨੀਅਤ। ਇਹ ਰੱਬ ਦੇਖ ਰਿਹਾ ਹੈ ਕਿ ਆਪਾਂ ਅੱਜ ਤਿਉਹਾਰ ਦਾ ਦਿਨ ਹੈ, ਦੁਸ਼ਹਿਰਾ ਹੈ, ਆਪਾਂ ਲੱਖਾਂ ਰੁਪਇਆ ਖਰਚ ਦਿੰਦੇ ਹਾਂ ਆਪਣੇ ਬੱਚਿਆਂ 'ਤੇ ਅਤੇ ਆਪਣੇ ਪਰਿਵਾਰ 'ਤੇ, ਅਤੇ ਦਾਨ ਵੀ ਕਰਦੇ ਹਾਂ, ਲੰਗਰ ਵੀ ਲਾਉਂਦੇ ਹਾਂ। ਉਹ ਸੁਖਾਰਤਾ ਤਦ ਹੋਏਗਾ ਜੇ ਇਸ ਦੀ ਕੋਈ ਮਦਦ ਆ ਕੇ ਕਰੇਗਾ।
ਚੂੜ ਮਾਜਰਾ।
ਚੂੜ ਮਾਜਰਾ।
ਚੁੰਨੀ ਰੋਡ ਤੇ ਆ।
ਚੂੜ ਮਾਜਰਾ ਪਿੰਡ ਆ। ਨਾਂ ਕੀ ਹੈ ਬਾਬਾ ਜੀ?
आपका नाम क्या है?
ਸ਼ੰਕਰ।
शंकर।
शंकर। आपका बेटा है कोई?
ਇੱਕ ਮੁੰਡਾ।
क्या नाम है उसका?
ਭੋਲਾ।
भोला।
ਭੋਲਾ।
ਭੋਲਾ।
ਸੋ ਮੈਂ ਹਾਂ sandeepchaudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਤੇ ਅੱਜ ਮੈਂ Rajpura ਦੇ ਸਿਵਲ ਹਸਪੀਟਲ ਦੇ ਵਿੱਚ ਆਇਆ ਸੀ। ਇੱਕ ਜਿਹੜੀ ਕੁਛ ਮਹਿਲਾਵਾਂ ਹੈਗੀਆਂ ਜਿਹੜੀ ਹਸਪੀਟਲ ਦੇ ਵਿੱਚ ਆ ਕੇ ਸੇਵਾ ਕਰਦੀਆਂ, ਤੇ ਮੈਂ ਤੁਹਾਨੂੰ ਪੂਰੀ ਗੱਲ ਦੱਸਾਂ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕਹਾਂਗਾ ਕਿ ਹੁਣ ਤੋਂ ਹੀ ਜਿਹੜਾ ਹੈ ਮਨੁੱਖਤਾ ਦੀ ਸੇਵਾ ਵਾਸਤੇ ਤੁਹਾਡਾ ਇੱਕ ਸ਼ੇਅਰ ਚਾਹੀਦਾ ਮੈਨੂੰ, ਇਸ ਜਿਹੜੀ ਆਪਾਂ ਸਟੋਰੀ ਲਾ ਰਹੇ ਹਾਂ ਜਾਂ ਫਿਰ ਕਿਸੇ ਦੀ ਮਦਦ ਆਪਾਂ ਕਹਿ ਸਕਦੇ ਹਾਂ। ਜੇ ਆਪਾਂ ਕਿਸੇ ਦੀ ਕੋਈ ਮਦਦ ਨਹੀਂ ਕਰ ਸਕਦੇ ਤਾਂ ਸਿਰਫ ਇੱਕ ਸ਼ੇਅਰ ਤੁਸੀਂ ਕਰੋ ਇਹੋ ਜਿਹਾ ਕਿ ਸ਼ਾਇਦ ਇਹ ਕੁਛ ਇਹੋ ਜਿਹੀ ਸੰਸਥਾਵਾਂ ਵੱਲ ਇਹ ਵੀਡੀਓ ਤੁਰ ਜਾਵੇ, ਕੁਛ ਇਹੋ ਜਿਹੀ ਸ਼ਖਸ ਤੱਕ ਇਹ ਵੀਡੀਓ ਚਲੀ ਜਾਵੇ, ਕੁਛ ਸਰਕਾਰ ਦੇ ਨੁਮਾਇੰਦੇ ਤੱਕ ਇਹ ਵੀਡੀਓ ਚਲੀ ਜਾਵੇ ਜੋ ਇਸ ਦਾ ਸਹਾਰਾ ਬਣ ਸਕੇ ਅਤੇ ਇਹਦੇ ਸ਼ਖਸ ਦੇ ਕੰਮ ਆ ਸਕੇ। ਸੋ ਉਹ ਸ਼ਖਸ ਤੁਹਾਡਾ ਕਿੱਥੇ ਇੰਤਜ਼ਾਰ ਕਰ ਰਿਹਾ? ਤੁਸੀਂ ਇਹ ਦੇਖੋ, ਇਹ ਪਰਦਾ ਲਾਇਆ ਹੋਇਆ। ਇਹ ਸਿਵਲ ਹਸਪੀਟਲ ਦੇ ਵਿੱਚ ਇਹ ਜਿਹੜਾ ਹਰਾ ਪਰਦਾ ਹੈਗਾ, ਇਹਦੇ ਪਿੱਛੇ ਉਹ ਸ਼ਖਸ ਤੁਹਾਡੇ ਇੱਕ ਸ਼ੇਅਰ ਦਾ ਇੰਤਜ਼ਾਰ ਕਰ ਰਿਹਾ ਵੀ ਸ਼ਾਇਦ ਕੋਈ ਰੱਬ ਬਣ ਕੇ ਆਏਗਾ ਤਾਂ ਇਸ ਦੀ ਕੋਈ ਮਦਦ ਕਰ ਸਕੇਗਾ। ਮੈਂ ਤੁਹਾਨੂੰ ਪਹਿਲਾਂ ਤਾਂ ਉਹ ਸ਼ਖਸ ਦਿਖਾ ਦੇਵਾਂ। ਤੁਸੀਂ ਦੇਖ ਸਕਦੇ ਹੋ, ਇਹ ਪਰਦੇ ਦੇ ਪਿੱਛੇ ਜਿਹੜਾ ਸ਼ਖਸ ਪਿਆ ਹੈ, ਇਹ ਇੱਕ ਉਮੀਦ ਲੈ ਕੇ ਪਿਆ ਕਿ ਸ਼ਾਇਦ ਕੋਈ ਇਹੋ ਜਿਹੀ ਉਮੀਦ ਦੀ ਕਿਰਨ ਇਸ ਹਸਪੀਟਲ ਦੇ ਵਿੱਚ ਚੱਲ ਕੇ ਆਏਗੀ, ਜੋ ਇਸ ਸ਼ਖਸ ਵਾਸਤੇ ਇੱਕ ਰੱਬ ਦਾ ਰੂਪ ਬਣੇਗੀ। ਉਸ ਦੇ ਵਿੱਚ ਤੁਸੀਂ ਵੀ ਹੋ ਸਕਦੇ ਹੋ, ਮੈਂ ਵੀ ਹੋ ਸਕਦਾ, ਇਹ ਖੜ੍ਹੇ ਆ ਮੇਰੇ ਨਾਲ, ਇਹ ਵੀ ਹੋ ਸਕਦੇ ਹੈ, ਇਹ ਜਿਹੜੇ ਇਹਨਾਂ ਨੂੰ ਲੈ ਕੇ ਆਏ ਆ ਇਹ ਵੀ ਹੋ ਸਕਦੇ ਹੈ। ਜਿੰਨੀ ਕੁ ਮਦਦ ਹੋ ਸਕਦੀ ਆ ਆਪਾਂ ਇਹਨਾਂ ਦੀ ਕਰਨੀ ਹੈ। ਇਹ ਕੋਈ ਪ੍ਰਮੋਸ਼ਨ ਨਹੀਂ ਹੈ, ਕੋਈ ਪੇਡ ਪ੍ਰਮੋਸ਼ਨ ਨਹੀਂ ਹੈ, ਇਹ ਸਿਰਫ ਇੱਕ ਇਨਸਾਨੀਅਤ। ਇਹ ਰੱਬ ਦੇਖ ਰਿਹਾ ਕਿ ਆਪਾਂ ਅੱਜ ਤਿਉਹਾਰ ਦਾ ਦਿਨ ਹੈ, ਦੁਸਹਿਰਾ ਹੈ, ਆਪਾਂ ਲੱਖਾਂ ਰੁਪਇਆ ਖਰਚ ਦਿੰਦੇ ਹਾਂ ਆਪਣੇ ਬੱਚਿਆਂ 'ਤੇ ਅਤੇ ਆਪਣੇ ਪਰਿਵਾਰ 'ਤੇ, ਅਤੇ ਦਾਨ ਵੀ ਕਰਦੇ ਹਾਂ, ਲੰਗਰ ਵੀ ਲਾਉਂਦੇ ਹਾਂ। ਉਹ ਸਖਾਰਤਾ ਤਦ ਹੋਏਗਾ ਜੇ ਇਸ ਦੀ ਕੋਈ ਮਦਦ ਆ ਕੇ ਕਰੇਗਾ। ਸੋ News89 ਨੇ ਪਹਿਲ ਕੀਤੀ ਹੈ, ਇਹ ਜਿਹੜੀ ਲੇਡੀਜ਼ ਖੜ੍ਹੀਆਂ ਇਹਨਾਂ ਨੇ ਪਹਿਲ ਕੀਤੀ ਹੈ, ਇਹ ਸਿਵਲ ਹਸਪੀਟਲ ਨੇ ਪਹਿਲ ਕੀਤੀ ਹੈ, ਰਾਜਪੁਰਾ ਦੀ MLA madam ਨੇ ਪਹਿਲ ਕੀਤੀ ਹੈ, ਉਹਨਾਂ ਦੇ ਹਸਬੈਂਡ ਅਜੇ ਮਿੱਤਲ ਜੀ ਨੇ ਪਹਿਲ ਕੀਤੀ ਹੈ, ਆਪਾਂ ਸਾਰਿਆਂ ਨੇ ਪਹਿਲ ਕੀਤੀ ਹੈ। ਸਿਰਫ ਇੱਕ ਇਹ ਰੱਬ ਦਾ ਜਿਹੜਾ ਜੀਅ ਹੈ, ਜਿਹੜਾ ਅੱਜ ਬੋਲ ਵੀ ਨਹੀਂ ਸਕਦਾ, ਇਹ ਦੱਸ ਨਹੀਂ ਸਕਦਾ ਕਿ ਇਹਨੂੰ ਕਿਆ ਤਕਲੀਫ ਹੈ, ਬੁਰੀ ਤਰ੍ਹਾਂ ਕੀੜੇ ਪੈ ਚੁੱਕੇ ਹੈ, ਇੱਕ ਮਹੀਨੇ ਤੋਂ ਨਹਾਇਆ ਨਹੀਂ, ਜੋ ਪਤਾ ਲੱਗਿਆ। ਕੋਈ ਸ਼ਾਇਦ ਕੋਈ NGO ਤੱਕ ਇਹ ਵੀਡੀਓ ਚਲੀ ਜਾਵੇ ਜੋ ਇਸ ਦਾ ਖਿਆਲ ਰੱਖ ਸਕੇ ਅਤੇ ਇਸ ਦੀ ਜਾਨ ਬਚਾ ਸਕੇ, ਕਿਉਂਕਿ ਇਹਦੀ ਜਾਨ ਬਹੁਤ ਕੀਮਤੀ ਹੈ। ਆਪਾਂ ਹੋਟਲਾਂ ਦੇ ਵਿੱਚ ਬੈਠ ਕੇ ਲੱਖਾਂ ਰੁਪਏ ਅੱਜ ਖਰਚ ਦਾਂਗੇ, ਦੁਸਹਿਰੇ ਵਾਲਾ ਦਿਨ ਹੈ, ਅਤੇ ਬੱਚਿਆਂ ਨੂੰ ਘੁਮਾਵਾਂਗੇ। ਜੇ ਕੋਈ ਇਹਦੀ ਹੈਲਪ ਕਰ ਦੇਵੇ ਤਾਂ ਮੈਂ ਹੱਥ ਜੋੜ ਕੇ News89 Punjab ਵੱਲੋਂ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਦੀ ਕੋਈ ਹੈਲਪ ਕਰ ਦੇਵੇ, ਚਾਹੇ ਉਹ ਪੈਸੇ ਪਿੱਛੇ ਹੈ। ਹੁਣ ਇਹਨਾਂ ਨੂੰ ਜਿਹੜਾ ਹੈ ਪਟਿਆਲਾ ਦੇ ਰਜਿੰਦਰਾ ਹਸਪੀਟਲ ਵਿੱਚ ਰੈਫਰ ਕੀਤਾ ਜਾ ਰਿਹਾ ਅਤੇ ਇਹ ਉਹ ਸ਼ਖਸ ਹੈ ਜੋ ਇਹਦੀ ਮਦਦ ਕਰਨ ਵਾਸਤੇ ਅੱਗੇ ਆਏ ਆ। ਸ਼ਾਇਦ ਤੁਸੀਂ ਵੀ ਉਹਨਾਂ 'ਚ ਕੋਈ ਇੱਕ ਹੋ ਸਕਦਾ ਜਿਹੜਾ ਇਸ ਸ਼ਖਸ ਦੀ ਮਦਦ ਕਰੇ, ਰੱਬ ਬਣ ਕੇ ਆਵੇ। ਫਿਲਹਾਲ ਇਹ ਜੋ ਹੈ ਇਹ ਦਿਨ ਰਾਤ ਲੱਗੇ ਹੋਏ ਇਹਨਾਂ ਦੀ ਸੇਵਾ ਕਰਨ ਵਾਸਤੇ, ਅਤੇ ਅੱਜ ਇਹ ਵੀਡੀਓ ਸਾਨੂੰ ਤਾਂ ਪਾਉਣੀ ਪੈ ਰਹੀ ਹੈ ਕਿਉਂਕਿ ਇਹਨਾਂ ਨੂੰ ਰਜਿੰਦਰਾ ਹਸਪੀਟਲ ਜਿਹੜਾ ਹੈ ਐਡਮਿਟ ਕੀਤਾ ਜਾ ਰਿਹਾ ਅਤੇ ਰੈਫਰ ਕੀਤਾ ਜਾ ਰਿਹਾ, ਜਿੱਥੇ ਇਹਨਾਂ ਦਾ ਇਲਾਜ ਹੋਏਗਾ। ਜੇ ਤੁਸੀਂ ਪਹਿਲ ਕਰ ਸਕਦੇ ਹੋ, ਕੋਈ ਪਟਿਆਲੇ ਵੀਡੀਓ ਦੇਖ ਰਿਹਾ ਮੇਰੀ, ਕੋਈ ਕਿੱਥੇ ਦੇਖ ਰਿਹਾ, ਜੋ ਹੈਲਪ ਕਰਨਾ ਚਾਹੇਗਾ, ਅਸੀਂ ਨੰਬਰ ਵੀ ਦੱਸਾਂਗੇ, ਤੁਸੀਂ ਇਹਨਾਂ ਨੂੰ ਫੋਨ ਕਰਕੇ ਇਸ ਸ਼ਖਸ ਵਾਸਤੇ ਹੈਲਪ ਕਰ ਸਕਦੇ ਹੋ। ਚਾਹੇ ਉਹ ਜਿਸ ਤਰ੍ਹਾਂ ਦੀ ਵੀ ਹੈਲਪ ਹੈ, ਖਾਣੇ ਦੀ ਹੈਲਪ ਹੈ, ਕੱਪੜੇ ਦੀ ਹੈਲਪ ਹੈ, ਇਹਦੇ ਆ ਕੇ ਇਹਨਾਂ ਦੀ ਸੇਵਾ ਕਰਨਾ ਚਾਹੁੰਦਾ ਹੈ, ਕੋਈ NGO ਇਹਨਾਂ ਨੂੰ ਲੈ ਕੇ ਜਾਣਾ ਚਾਹੁੰਦਾ ਹੈ। ਇੱਕ ਮਨੁੱਖਤਾ ਦੀ ਸੇਵਾ ਜਿਹੜੀ ਚੱਲਦੀ ਹੈ ਲੁਧਿਆਣਾ ਜਲੰਧਰ ਦੇ ਵਿੱਚ, ਉਹ ਬਹੁਤ ਮਦਦ ਕਰਦੇ। ਜੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ, ਕਿਸੇ ਤਰੀਕੇ ਸ਼ੇਅਰ ਤੁਹਾਡਾ ਹੋ ਜਾਵੇ, ਉੱਥੇ ਤੱਕ ਇਹ ਵੀਡੀਓ ਪਹੁੰਚ ਜਾਵੇ, ਤਾਂ ਇਸ ਸ਼ਖਸ ਦੀ ਜਾਨ ਬਚ ਸਕਦੀ ਹੈ। ਕੀ ਕਹਿਣਾ ਚਾਹੋਗੇ, ਤੁਹਾਨੂੰ ਕਿੱਥੋਂ ਮਿਲੇ ਸੀਗੇ ਇਹ ਅਤੇ ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਅਸੀਂ ਸਰ ਇੱਧਰ ਹੋਸਪਿਟਲ ਆਏ ਹੋਏ ਸੀਗੇ। ਸਾਨੂੰ ਤਕਰੀਬਨ ਕਿਸੇ ਨੇ ਦੱਸਿਆ ਸੀਗਾ ਵੀ ਇੱਦਾਂ ਬਜ਼ੁਰਗ ਨੇ ਅਤੇ ਉਹਨਾਂ ਨੂੰ ਵੀ ਕੀੜੇ ਪੈ ਚੁੱਕੇ ਨੇ।
ਹਾਂਜੀ ਹਾਂਜੀ।
ਅਸੀਂ ਆਏ, ਜਦੋਂ ਇੱਥੇ ਆ ਕੇ ਦੇਖਿਆ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਬੁਰੀ ਸੀਗੀ ਅਤੇ ਜਦੋਂ ਅਸੀਂ ਇਹਨਾਂ ਨੂੰ ਚੱਕਿਆ, ਧੁੱਪ ਦੇ ਵਿੱਚ ਬਹੁਤ ਜ਼ਿਆਦਾ ਕਲਪ ਰਹੇ ਸੀਗੇ।
ਹੂੰ ਹੂੰ
ਅਸੀਂ ਚੱਕ ਕੇ ਇਹਨਾਂ ਨੂੰ ਅੰਦਰ ਪਾਇਆ, ਦੇਖਿਆ ਕੀੜੇ ਬਹੁਤ ਲੱਗ ਚੁੱਕੇ। ਅਸੀਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਅਸੀਂ ਟਰੀਟਮੈਂਟ ਕਰ ਰਹੇ ਹਾਂ ਇਹਨਾਂ ਦਾ, ਬਟ ਇਹ ਕਾਫੀ ਦਿਨਾਂ ਤੋਂ ਇੱਦਾਂ ਹੀ ਜ਼ਿਆਦਾ ਵੀ ਸੀਰੀਅਸ ਹੁੰਦੇ ਜਾਂਦੇ ਨੇ।
ਹੂੰ
ਫਿਰ ਅਸੀਂ 4-5 ਦਿਨ ਹੋ ਗਏ ਲਗਾਤਾਰ ਅਸੀਂ ਆ ਰਹੇ ਹਾਂ। ਰਾਤੀ ਫਿਰ ਇਹਨਾਂ ਨੂੰ ਐਡਮਿਟ ਕਰਾਇਆ ਸੀ ਅਸੀਂ ਇੱਥੇ ਅਤੇ ਉਹਨਾਂ ਨੇ ਦੇਖਿਆ ਵੀ ਉਹ ਕਹਿੰਦੇ ਵੀ ਇਹਨਾਂ ਦਾ ਚੂਲਾ ਟੁੱਟ ਚੁੱਕਿਆ, ਕਿ ਇਹਦਾ ਇਲਾਜ ਰਜਿੰਦਰਾ ਹੀ ਹੋ ਸਕਦਾ ਵੀ ਉਰੇ ਨਹੀਂ ਹੈ ਅਤੇ ਤੁਸੀਂ ਰਜਿੰਦਰਾ ਲੈ ਕੇ ਜਾਓ।
ਹੂੰ
ਮੇਰੀ ਇਹੀ ਰਿਕੁਐਸਟ ਹੈ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ, ਇਹਨਾਂ ਦਾ ਵਾਲੀ ਵਾਰਸ ਕੋਈ ਨਹੀਂ ਹੈਗਾ।
ਅਤੇ ਇਹਨਾਂ ਨੂੰ ਜਿੰਨਾ ਹੋ ਸਕਦਾ ਇਹਨਾਂ ਦੀ ਮਦਦ ਕੀਤੀ ਜਾਵੇ।
ਤੇ ਤੁਸੀਂ ਆਪਣਾ ਕੁਝ ਕੋਈ ਨੰਬਰ ਦੱਸ ਦਿਓ, ਕੋਈ ਕੰਟੈਕਟ ਨੰਬਰ ਦੱਸ ਦਿਓ ਬੜੇ ਆਰਾਮ ਦੇ ਨਾਲ, ਤਾਂ ਕਿ ਇਹਨਾਂ ਤੱਕ ਗੱਲ ਪਹੁੰਚ ਸਕੇ।
ਹਾਂਜੀ। ਹਾਂਜੀ, ਮੇਰਾ ਫੋਨ ਨੰਬਰ ਹੈਗਾ 62840 48548।
ਇੱਕ ਵਾਰੀ ਫਿਰ ਬੋਲ ਦਿਓ।
62840 48548।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਭੈਣ ਜੀ ਹੈਗੇ, ਇਹ ਜੌਬ ਦੇ ਨਾਲ ਦੇ ਨਾਲ ਜਿਹੜੀ ਮਨੁੱਖਤਾ ਦੀ ਸੇਵਾ ਕਰਦੇ ਹੈ ਤੇ ਇਹ ਵੀ ਇਹਨਾਂ ਦੇ ਨਾਲ ਇਸ ਟਾਈਮ ਮੌਜੂਦ ਹੈ। ਕੀ ਕਹਿਣਾ ਚਾਹੋਗੇ ਜੀ ਭੈਣ ਜੀ? ਤੁਸੀਂ ਲਗਾਤਾਰ News89 ਨਾਲ ਸੰਪਰਕ ਕਰ ਰਹੇ ਸੀਗੇ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਰ, ਮੈਂ ਇਹ ਕਹਿਣਾ ਚਾਹਾਂਗੀ ਕਿ ਇਹਨਾਂ ਦੀ ਜ਼ਰੂਰ ਹੈਲਪ ਕੀਤੀ ਜਾਵੇ, ਕਿਉਂਕਿ 4 ਦਿਨ ਤੋਂ ਅਸੀਂ ਇਹਦੀ ਬਹੁਤ ਸੇਵਾ ਕਰ ਰਹੇ ਹਾਂ ਅਤੇ ਹੋਸਪਿਟਲ ਵਿੱਚ ਵੀ ਆ ਕੇ ਇਹਨਾਂ ਨੂੰ ਕਿਹਾ, ਇਹਨਾਂ ਨੇ ਵੀ ਸਾਡੀ ਪੂਰੀ ਹੈਲਪ ਕੀਤੀ ਹੈ। ਡਰਿਪ ਰਾਤ ਨੂੰ ਲਗਾਇਆ ਸੀਗਾ, ਬਟ ਇਹਨਾਂ ਦਾ ਚੂਲਾ ਟੁੱਟਣ ਕਰਕੇ ਹੁਣ ਇਹਨਾਂ ਨੂੰ ਰੈਫਰ ਕਰਤਾ ਅਤੇ ਅਸੀਂ ਲੈ ਕੇ ਪਟਿਆਲੇ ਜਾਵਾਂਗੇ। ਜਿੱਥੋਂ ਤੱਕ ਹੋ ਸਕਿਆ ਅਸੀਂ ਵੀ ਕਰਾਂਗੇ ਅਤੇ ਬਾਕੀ ਕੋਈ ਵੀ ਹੈਲਪ ਕਰ ਸਕਦਾ ਤਾਂ ਜ਼ਰੂਰ ਕਰੇ। ਮੇਰੀ ਇਹੀਓ ਬੇਨਤੀ ਹੈ ਸਭ ਨੂੰ ਹੱਥ ਜੋੜ ਕੇ।
ਭੈਣ ਜੀ, ਤੁਸੀਂ ਇੱਕ ਵੀਡੀਓ ਬਣਾਈ ਸੀਗੀ ਜਦ ਇਹ ਥੋੜ੍ਹਾ ਜਿਹਾ ਠੀਕ ਸੀਗੇ, ਤੇ ਉਹ ਵੀਡੀਓ ਸਾਨੂੰ ਦੇ ਦਿਓ ਤਾਂ ਮੈਂ ਚਲਾ ਦੇਵਾਂ ਵੀ ਇਹ ਕੀ ਕਹਿੰਦੇ ਆ, ਸ਼ਾਇਦ ਕਿਸੇ ਨੂੰ ਸਮਝ ਆ ਜਾਏ।
ਹਾਂਜੀ ਸਰ, ਹਾਂਜੀ ਸਰ, ਹਾਂਜੀ, ਦੇ ਦਾਂਗੇ ਜੀ, ਤੁਹਾਨੂੰ ਸੈਂਡ ਕਰ ਦਾਂਗੇ।
ਤੇ ਤੁਸੀਂ ਦੇਖ ਸਕਦੇ ਹੋ, ਮੈਂ ਫੇਰ ਇੱਕ ਵਾਰੀ ਫੇਰ ਦਿਖਾਵਾਂਗਾ, ਇਹਨਾਂ ਦੀ ਹਾਲਤ ਦੇਖੋ ਤੁਸੀਂ ਕਿੰਨੀ ਮਾੜੀ ਹਾਲਤ ਹੋਈ ਹੋਈ ਹੈ। ਜੇ ਕੋਈ ਸ਼ਖਸ ਦੇਖ ਰਿਹਾ ਵੀ ਜਾਂ ਤਾਂ ਇਹਨਾਂ ਦੇ ਘਰ ਦੇ ਹੋਣ, ਉਹ ਅੱਗੇ ਆ ਸਕਦੇ ਹੈ। ਤੇ ਅੱਜ ਕੱਲ੍ਹ ਜਿਹੜੀ ਹੈ ਇੰਨੀ ਕੁ ਜ਼ਮੀਰ ਮਰ ਚੁੱਕੀ ਹੈ ਲੋਕਾਂ ਦੀ, ਆਪਣੇ ਮਾਂ-ਬਾਪ ਨੂੰ ਸੜਕਾਂ 'ਤੇ ਮਰਨ ਵਾਸਤੇ ਸੁੱਟ ਦਿੰਦੇ ਹੈ ਤੇ ਇਹੋ ਜਿਹੀ NGO, ਇਹੋ ਜਿਹੇ ਲੋਕ ਜਿਹੜੇ ਹੈ ਆ ਕੇ ਜਿਹੜਾ ਹੈ ਇਨ ਲੋਕਾਂ ਦੀ ਮਦਦ ਕਰਦੇ ਹੈ। ਤੇ ਇਹਨਾਂ ਨੂੰ ਡਾਕਟਰਾਂ ਨੇ ਕਿਹਾ ਕਿ ਇਹਨੂੰ ਰੈਫਰ ਕਰ ਰਹੇ, ਇਹਨਾਂ ਦੇ ਨਾਲ ਜਾਣਾ ਪਏਗਾ। ਇਹ ਆਪਣਾ ਸਾਰਾ ਕੁਝ ਛੱਡ ਕੇ ਇਹਨਾਂ ਨਾਲ ਜਾਣ ਵਾਸਤੇ ਤਿਆਰ ਵੀ ਹੋ ਗਏ। ਲੇਕਿਨ ਇੱਕ ਸ਼ੇਅਰ ਤੁਹਾਡਾ, ਮੈਂ ਚਾਹੁੰਦਾ ਕਿ ਹਜ਼ਾਰੋਂ ਸ਼ੇਅਰ ਇਸ ਵੀਡੀਓ 'ਤੇ ਕਰੋ ਤਾਂ ਕਿ ਇਹ ਸ਼ਖਸ ਇੱਕ ਦਿਨ ਬਿਲਕੁਲ ਠੀਕ ਹੋ ਕੇ ਤੁਹਾਡੇ ਲੋਕਾਂ ਦਾ ਧੰਨਵਾਦ ਕਰਨ ਜੋਗਾ ਹੋ ਜਾਵੇ। ਮੇਰੀ News89 Punjab ਦੀ ਇਹੀ ਤੁਹਾਡੇ ਤੋਂ ਹੱਥ ਜੋੜ ਕੇ ਬੇਨਤੀ ਹੈ। ਤਾਂ ਹੁਣ ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ, ਆਪਾਂ ਦੇਖਦੇ ਹਾਂ ਕਿ ਇਸ ਮਰੀਜ਼ ਵਾਸਤੇ ਕੌਣ ਰੱਬ ਬਣ ਕੇ ਅੱਗੇ ਆਉਂਦਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।